ਬਠਿੰਡਾ ਦੇ ਸੀਆਈਏ ਵਨ ਦੀ ਪੁਲਿਸ ਪਾਰਟੀ ਵੱਲੋਂ ਬਠਿੰਡਾ ਦੇ ਦਿਆਲਪੁਰਾ ਏਰੀਏ ਦੇ ਵਿੱਚੋਂ ਹੈਵੀ ਮਾਤਰਾ ਦੇ ਵਿੱਚ ਫੜੀ ਹੈਰੋਇਨ। ਅੰਤਰਰਾਸ਼ਟਰੀ ਮਾਰਕੀਟ ਦੇ ਵਿੱਚ ਇਸ ਦੀ ਦੱਸੀ ਜਾ ਰਹੀ ਹੈ ਢਾਈ ਕਰੋੜ ਦੇ ਲਗਭਗ ਇਸ ਦੀ ਆਪਣਾ ਕੀਮਤ। ਪੰਜਾਬ ਸਰਕਾਰ ਵੱਲੋਂ ਚਲਾਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਬਠਿੰਡਾ ਦੇ ਸੀਆਈਏ ਵਨ ਦੀ ਪੁਲਿਸ ਪਾਰਟੀ ਵੱਲੋਂ ਕਾਰਵਾਈ ਕਰਦੇ ਹੋਏ ਦਿਆਲਪੁਰਾ ਦੇ ਏਰੀਏ ਦੇ ਵਿੱਚ ਇੱਕ ਵਿਅਕਤੀ ਮੋਟਰਸਾਈਕਲ ਤੇ ਆਉਂਦਾ ਰੋਕਿਆ ਗਿਆ ਅਤੇ ਉਸ ਦੇ ਕੋਲੋਂ ਅੱਧਾ ਕਿਲੋ ਜਿਹੜੀ ਹੈ ਪੰਜ ਸੌ ਗ੍ਰਾਮ ਹੈਰੋਇਨ ਹੈ ਜਿਹੜੀ ਉਹ ਬਰਾਮਦ ਕੀਤੀ ਗਈ ਹੈ, ਜਿਸ ਤੇ ਕਾਰਵਾਈ ਕਰਦੇ ਹੋਏ ਥਾਣਾ ਦਿਆਲਪੁਰਾ ਵਿਖੇ ਉਸ ਨੂੰ ਆਪਣਾ ਉਸ ਤੇ ਮਾਮਲਾ ਦਰਜ ਕਰਕੇ ਉਸ ਨੂੰ ਬੰਦ ਹਵਾਲਾਤ ਕੀਤਾ ਗਿਆ। ਇਸ ਸੰਬੰਧੀ ਪੁਲਿਸ ਦੇ ਸੀਨੀਅਰ ਅਧਿਕਾਰੀਆਂ ਨੇ ਦੱਸਿਆ ਕਿ ਕਿਸੇ ਵੀ ਵਿਅਕਤੀ ਨੂੰ, ਜੋ ਵੀ ਵਿਅਕਤੀ ਨਸ਼ੇ ਦਾ ਕਾਰੋਬਾਰ ਕਰਦਾ, ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਦੱਸਣਾ ਬਣਦਾ ਹੈ ਕਿ ਇਹ ਜਿਹੜੀ ਢਾਈ ਸੌ ਗ੍ਰਾਮ ਹੈਰੋਇਨ ਹੈ, ਇਹ ਹੈਵੀ ਰਿਕਵਰੀ ਦੇ ਵਿੱਚ ਆਉਂਦੀ ਹੈ ਤੇ ਜੇ ਇਸ ਦੀ ਆਪਾਂ ਗੱਲ ਕਰੀਏ ਤਾਂ ਅੰਤਰਰਾਸ਼ਟਰੀ ਮਾਰਕੀਟ ਦੇ ਵਿੱਚ ਇਸ ਦੀ ਜਿਹੜੀ ਹੈ ਢਾਈ ਕਰੋੜ ਰੁਪਏ ਦੀ ਲਗਭਗ ਦੀ ਇਹ ਜਿਹੜੀ ਹੈਰੋਇਨ ਹੈ, ਉਹ ਆਪਣਾ ਬਠਿੰਡਾ ਪੁਲਿਸ ਵੱਲੋਂ ਹੁਣ ਬਰਾਮਦ ਕੀਤੀ ਗਈ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਆਪਣਾ ਬਠਿੰਡਾ ਪੁਲਿਸ ਦੇ ਸੀਨੀਅਰ ਅਧਿਕਾਰੀ।
ਇਹ ਕਿੱਥੋਂ?
ਇੱਦਾਂ ਜੀ ਕਿ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਮੁਹਿੰਮ ਚੱਲ ਰਹੀ ਹੈ, ਉਹਦੇ ਚ ਕੱਲ੍ਹ ਸਾਡੀ ਜਿਹੜੀ ਸੀਆਈਏ ਦੀ ਟੀਮ ਹੈਗੀ, ਉਹਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ। ਇਹਦੇ ਚ ਅਸੀਂ ਜਿਹੜਾ ਕਿ ਦਿਆਲਪੁਰੇ ਦੇ ਏਰੀਏ 'ਚ ਇੱਕ ਬੰਦਾ ਐਪਰੀਹੈਂਡ ਕੀਤਾ, ਲਵਪ੍ਰੀਤ ਨਾਮ ਦਾ ਵਿਅਕਤੀ ਹੈਗਾ, ਮੋਟਰਸਾਈਕਲ ਤੇ ਸੀ, ਜਿਸ ਨੂੰ ਫਿਰ ਜਿਸ ਤੋਂ ਸਾਨੂੰ ਪੰਜ ਸੌ ਗ੍ਰਾਮ ਹੈਰੋਇਨ ਬਰਾਮਦ ਹੋਈ ਹੈਗੀ ਹੈ, ਜਿਸ ਦੇ ਚੱਲਦੇ ਅਸੀਂ ਉਹਦੇ ਐਨਡੀਪੀਐਸ ਐਕਟ ਦਾ ਮੁਕੱਦਮਾ ਇਹ ਦਰਜ ਕੀਤਾ ਹੈਗਾ ਤੇ ਹੁਣ ਉਹਦੇ ਤੋਂ ਅੱਗੇ ਪੁੱਛ ਪੜਤਾਲ ਕਰ ਰਹੇ ਹਾਂ ਕਿ ਭਾਈ ਇਹ ਅੱਗੇ ਕਿੱਥੋਂ ਲੈ ਕੇ ਆਉਂਦਾ ਸੀ ਤੇ ਅੱਗੇ ਕਿੱਧਰ ਕਿੱਧਰ ਵੇਚਦਾ ਸੀ।
ਸਰ, ਇਹ ਕਿੰਨੇ ਟਾਈਮ ਦਾ ਕਰ ਰਿਹਾ ਸੀ ਇਸ ਤਰ੍ਹਾਂ ਦਾ ਕੰਮ?
ਇਹਦੇ ਤੇ ਜੀ ਇਹ ਹੁਣ ਫੜਿਆ ਤੇ ਪਹਿਲਾਂ ਪਰਚਾ ਤੇ ਇਹਦੇ ਤੇ ਪਹਿਲਾਂ ਦਰਜ ਹੈਗਾ, ਹੁਣ ਪੁੱਛ ਪੜਤਾਲ ਚ ਤੇ ਜੋ ਪਤਾ ਲੱਗ ਰਿਹਾ ਕਿ ਕਾਫੀ ਲੰਬੇ ਸਮੇਂ ਤੋਂ ਇਹ ਕੰਮ ਕਰ ਰਿਹਾ ਸੀ।
ਸਰ, ਇਹ ਐਡੀ ਵੱਡੀ ਮਾਤਰਾ 'ਚ ਫੜਿਆ ਗਿਆ ਹੈ, ਕਿੱਥੇ ਸਪਲਾਈ ਕਰਨਾ ਸੀ ਇਹਨੇ, ਕਿੱਥੇ ਕਿੱਥੇ ਜਾਂਦਾ ਸੀ, ਕੋਈ ਇਸ ਤਰ੍ਹਾਂ ਦਾ ਹੋਵੇ?
ਇਹ ਜੀ ਪ੍ਰੀਲਿਮਿਨਰੀ ਜਾਣਕਾਰੀ ਜਿੱਥੇ ਹਜੇ ਤਾਈਂ ਇੰਨਾ ਕੀ ਪਤਾ ਲੱਗਾ ਕਿ ਆਸੇ-ਪਾਸੇ ਦੇ ਏਰੀਆ 'ਚ ਇਹ ਵੇਚਦਾ ਸੀ। ਬਾਕੀ ਹੁਣ ਇਹਦਾ ਰਿਮਾਂਡ ਲੈ ਕੇ ਤਫਤੀ ਤਫਸੀਲ ਚ ਕਰਾਂਗੇ ਜਦੋਂ ਦੀ ਤਫਤੀਸ਼, ਫਿਰ ਸਾਰੇ ਜਿਹੜੇ ਹੋਰ ਵੀ ਹੈਗੇ ਨਾਲ ਇਹਦੇ ਨਾਲ ਇਹਦੇ ਸਾਥੀ ਹੈਗੇ, ਉਹਨਾਂ ਬਾਰੇ ਪਤਾ ਲੱਗੇਗਾ।
ਸਰ, ਕੰਮ ਕੀ ਕਰਦਾ ਬੇਸਿਕਲੀ ਇਹ?
ਇਹ ਬੇਸਿਕਲੀ ਕੋਈ ਏਡਾ ਖਾਸ ਕੰਮ ਨਹੀਂ, ਵਿਹਲੜ ਹੀ ਹੈ ਜੀ।
ਰਹਿਣ ਵਾਲਾ ਕਿੱਥੋਂ ਦਾ ਸਰ?
ਇਹ ਉਸੇ ਏਰੀਏ ਦਾ ਜੀ, ਅਹ ਆਪਣੇ ਦਿਆਲਪੁਰੇ ਪੁਲਿਸ ਸਟੇਸ਼ਨ ਦਿਆਲਪੁਰੇ ਦੇ ਏਰੀਆ ਦਾ ਹੀ ਰਹਿਣ ਵਾਲਾ ਸੀ।
ਕਿੰਨੀ ਕੀਮਤ ਹੈ? ਜ਼ਿਆਦਾਤਰ ਇੱਕ ਅੱਧਾ ਗ੍ਰਾਮ ਦੀ ਦੋ ਹਜ਼ਾਰ ਰੁਪਏ ਪੈ ਜਾਂਦਾ ਜੀ, ਕਿੰਨੀ ਕੀਮਤ?
ਕੀਮਤ ਦਾ ਜੀ ਇਦਾਂ ਜੀ, ਇਹਦੇ ਅਹ, ਜ਼ਿਲ੍ਹੇ ਤੋਂ ਜ਼ਿਲ੍ਹੇ ਆਪਣੀ ਚੇਂਜ ਹੁੰਦੀ, ਕੀਮਤ ਬਾਰੇ ਤੇ ਆਪਾਂ ਕੀ ਕਹਿ ਸਕਦੇ ਹਾਂ, ਜਿਉਂ-ਜਿਉਂ ਅੱਗੇ ਤੁਰੀ ਜਾਂਦੀ ਉਸ ਤੋਂ ਵਧੀ ਜਾਂਦੀ ਹੈ। ਪੰਜ ਸੌ ਗ੍ਰਾਮ ਹੈ, ਕਮਰਸ਼ੀਅਲ ਕੁਆਂਟੀਟੀ ਹੈਗੀ ਹੈ। ਬੰਦਾ ਜਿਹਨੂੰ ਵੀ ਕਹਿੰਦੇ ਆ ਅਹ, ਪਿਛਲੇ ਸਮੇਂ ਤੋਂ ਕੰਮ ਕਰ ਰਿਹਾ ਸੀ, ਅਹ, ਪ- ਜਾਣੀ ਕਿ ਸਾਡੇ ਪਰਚਾ ਕੋਈ ਨਹੀਂ ਸੀ ਹੈਗਾ ਇਹਦੇ ਤੇ, ਬਟ ਹੁਣ ਅਸੀਂ ਐਪਰੀਹੈਂਡ ਕਰ ਲਿਆ ਤੇ ਹੁਣ ਬਾਕੀ ਵੀ ਇਹਨੇ ਪਹਿਲਾਂ ਵੀ ਕਿਤੇ ਕਿੱਥੇ ਵੇਚੀ ਹੈ, ਕਿਹਦੇ ਕੋਲ ਲੈ ਕੇ ਆਂਦਾ ਹੈ, ਕਿਹੜੇ ਸਾਥੀ ਹੈ, ਉਹ ਅਸੀਂ ਸਾਰਾ ਹੁਣ ਪਤਾ ਕਰ
ਸਰ, ਵੱਡੀ ਰਿਕਵਰੀ ਕੀਤੀ ਗਈ ਹੈ, ਲੱਗਦਾ ਵੀ ਆਉਣ ਵਾਲੇ ਦਿਨਾਂ 'ਚ ਇਹ ਇਹ ਤੋਂ ਹੋਰ ਵੀ ਵੱਡੇ ਮਗਰਮੱਛ ਫੜੇ ਜਾ ਸਕਦੇ ਹੈਗੇ ਆ, ਵੀ ਕਿੱਥੋਂ ਸਪਲਾਈ ਕਰਦੇ, ਕਿੱਥੋਂ ਲੈ ਕੇ ਆਉਂਦਾ?
ਬਿਲਕੁਲ। ਬਿਲਕੁਲ ਬਿਲਕੁਲ ਜੀ ਬਿਲਕੁਲ, ਕਿਉਂਕਿ ਪੰਜ ਸੌ ਗ੍ਰਾਮ ਜਿਹੜੀ ਰਿਕਵਰੀ ਹੈ ਉਹ ਵੱਡੀ, ਕਾਫੀ ਵੱਡੀ ਹੈਗੀ ਹੈ ਜੀ।
ਤਾਂ ਇਹ ਕਿੱਥੋਂ ਲੈ ਕੇ ਆਉਂਦਾ ਇਟਸੈਲਫ, ਇਹ ਵੀ ਪਤਾ ਕਰਾਂਗੇ ਤੇ ਹੋਰ ਕਿੰਨਾ ਰਾਹੀਂ ਵੇਚਦਾ ਸੀ, ਕੀ ਕਰਦਾ ਸੀ, ਇਹ ਸਾਰਾ ਕੁਝ ਅਨਕਵਰ ਕੀਤਾ ਜਾਵੇਗਾ।
ਇਹਦੇ ਮੋਬਾਈਲ ਵਗੈਰਾ ਸਰ ਕਬਜ਼ੇ 'ਚ ਲਏ?
ਇਹ ਸਾਰਾ ਕੁਝ ਅਸੀਂ ਟੈਕਨੀਕਲੀ ਵੀ ਕੰਮ ਕਰਾਂਗੇ ਜੀ ਇਹਦੇ।
ਸਰ, ਮਾਨਯੋਗ ਕੋਰਟ 'ਚ ਪੇਸ਼ ਕਰ ਦਿੱਤਾ ਗਿਆ?
ਇਹ ਅੱਜ ਕਰਾਂਗੇ ਜੀ, ਕਰਕੇ ਰਿਮਾਂਡ ਲੈ ਕੇ ਅੱਗੇ ਤਫਤੀਸ਼ ਕਰਾਂਗੇ।
ਸਰ, ਇਸ ਤਰ੍ਹਾਂ ਦੇ ਜਿਹੜੇ ਨਸ਼ਾ ਤਸਕਰ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਨਸ਼ਾ ਤਸਕਰਾਂ ਨੂੰ ਇਹ ਮੈਸੇਜ ਹੈ ਜੀ ਕਿ ਇਹ ਦੇਖੋ, ਇਹ ਇਹ ਬਿਲਕੁਲ ਗਲਤ ਕੰਮ ਹੈਗਾ, ਸਮਾਜ ਦੇ ਵਿਰੋਧ, ਕਾਨੂੰਨ ਦੇ ਤੇ ਵਿ- ਵਿਰੁੱਧ ਹੈਗਾ ਹੀ ਹੈ, ਸਮਾਜ ਦੇ ਵੀ ਵਿਰੁੱਧ ਹੈ। ਅਸੀਂ ਇਹਨਾਂ ਨੂੰ ਛੱਡਾਂਗੇ ਨਹੀਂ ਜੀ, ਜਿੱਥੇ ਮਰਜ਼ੀ ਭੱਜ ਲੈਣ, ਇਹਨਾਂ ਦੇ ਇਹਨਾਂ ਨੂੰ ਅਸੀਂ ਛੱਡਣਾ ਨਹੀਂ।